ਪਿਛਲੇ ਸਾਲ ਡੇਢ ਸਾਲ ਤੋਂ ਨਾ ਜੀ ਚਿੱਟਾ ਲਾ ਰਿਹਾ ਸੀ। ਮੈਂ ਇੱਥੇ ਬਾਅਦ ਚੋਂ ਦਾਖਲ ਹੋ ਗਿਆ ਜੀ ਆ ਕੇ ਸਰਕਾਰੀ ਹਸਪਤਾਲ 'ਚ ਨਸ਼ਾ ਮੁਕਤੀ ਕੇਂਦਰ 'ਚ ਜੀ। ਵਧੀਆ ਪ੍ਰਬੰਧ ਹੈ ਜੀ, ਵਧੀਆ ਡਾਈਟ ਦਿੰਦੇ ਆ ਜੀ।
ਤਾਕਤ ਦੇ ਟੀਕੇ, ਇਹ ਚੀਜ਼ਾਂ ਇੱਥੇ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਨਾਲ ਹੀ ਇਹਨਾਂ ਨੂੰ ਕਾਉਂਸਲਿੰਗ ਦਾ ਸੈਸ਼ਨ, ਫਿਰ ਇਹਨਾਂ ਨੂੰ ਐਂਟਰਟੇਨਮੈਂਟ ਲਈ ਜਿਹੜੇ ਆ ਉਹ ਵੀ ਅਲੱਗ ਸਟਾਫ ਆਉਂਦਾ ਹੈ ਇਹਨਾਂ ਲਈ, ਇਹਨਾਂ ਨੂੰ ਪ੍ਰੋਵਾਈਡ ਕਰਾਉਣ ਲਈ। ਜਿਹੜੀ ਗੇਮ ਇਹਨਾਂ ਨੂੰ ਪਸੰਦ ਹੈ, ਉਹ ਇਹਨਾਂ ਨੂੰ ਦਿੱਤੀ ਜਾਂਦੀ ਹੈ। ਖਾਣਾ ਮੁਫਤ ਦਿੱਤਾ ਜਾਂਦਾ ਅਤੇ ਮੁਫਤ ਦਵਾਈਆਂ।
ਪਰਿਵਾਰ ਮੈਂ ਵੈ ਮੇਰੇ ਡੈਡੀ ਦਾ ਤਾਂ ਕੰਮ ਹੀ ਵੈਲਡਿੰਗ ਦਾ ਹੀ ਹੈ ਜੀ ਅਤੇ ਮੈਂ ਡੇਲੀ ਹਜ਼ਾਰ ਦੋ ਹਜ਼ਾਰ ਦਾ ਕਰ ਦਿੰਦਾ ਨਸ਼ਾ ਚਿੱਟਾ ਲਾ ਜਾਂਦਾ ਸੀ ਅਤੇ ਥੋੜ੍ਹਾ ਜ਼ਿਆਦਾ ਵਿਗੜ ਗਿਆ ਜੀ ਅਤੇ ਇਸ ਲਈ ਮੈਂ ਜੀ ਇੱਧਰ ਦਾਖਲ ਹੋ ਗਿਆ ਜੀ ਆ ਕੇ।
ਉਹਨਾਂ ਦਾ ਚੈੱਕਅਪ ਕਰਦੇ ਆ, ਤਲਾਸ਼ੀ ਲੈਂਦੇ ਆ ਵੀ ਕੋਈ ਇਹਨਾਂ ਨੂੰ ਵੀ ਦੁਬਾਰਾ ਕੋਈ ਆਣ ਕੇ ਇਹਨਾਂ ਨੂੰ ਨਸ਼ੀਲੀ ਚੀਜ਼ ਪਦਾਰਥ ਵਗੈਰਾ ਨਾ ਦੇ ਕੇ ਜਾਵੇ। ਉਹਨਾਂ ਨੂੰ ਚੈੱਕ ਕਰਦੇ ਆ। ਬਾਕੀ ਜੋ ਬੰਦੇ ਇੱਥੋਂ ਬਾਹਰ ਜਾਂਦੇ ਆ, ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ। ਜੇ ਜਾਣਾ ਵੀ ਆ ਤੇ ਉਹਨਾਂ ਨੂੰ ਪੁੱਛੀਦਾ ਵੀ ਕਿੱਥੇ ਜਾਣਾ ਹੈ, ਕੰਟੀਨ ਤੇ ਜਾ ਰਹੇ ਹੋ, ਜਾਂ ਅਸੀਂ ਨਾਲ ਇਹਨਾਂ ਦੇ ਕਈ ਵਾਰੀ ਜਾਈਦਾ।
ਕਹਿਣਾ ਚਾਹੁੰਦੇ ਹੋ ਜੋ ਤੁਸੀਂ ਸਰਕਾਰੀ ਹਸਪਤਾਲ 'ਚ ਦਾਖਲ ਹੋਏ ਹੋ ਅੱਜ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ। ਮੈਂ ਪਿਛਲੇ ਸਾਲ ਡੇਢ ਸਾਲ ਤੋਂ ਨਾ ਜੀ ਚਿੱਟਾ ਲਾ ਰਿਹਾ ਸੀ। ਮੈਂ ਇੱਥੇ ਬਾਅਦ ਚੋਂ ਦਾਖਲ ਹੋ ਗਿਆ ਜੀ ਆ ਕੇ ਸਰਕਾਰੀ ਹਸਪਤਾਲ 'ਚ ਨਸ਼ਾ ਮੁਕਤੀ ਕੇਂਦਰ 'ਚ ਜੀ। ਵਧੀਆ ਪ੍ਰਬੰਧ ਹੈ ਜੀ, ਵਧੀਆ ਡਾਈਟ ਦਿੰਦੇ ਆ ਜੀ ਅਤੇ ਵਧੀਆ ਟਾਈਮ 'ਤੇ ਦਵਾਈ ਦਿੰਦੇ ਆ ਜੀ। ਵਧੀਆ ਰਹਿਣ ਬਹਿਣ ਨੂੰ ਏ ਸੀ ਲੱਗਿਆ ਜੀ, ਵਧੀਆ ਖਾਣ ਨੂੰ ਵਧੀਆ ਬੈੱਡ ਬਿਸਤਰਾ ਸਭ ਕੁਝ ਵਧੀਆ ਜੀ। ਮੈਂ ਧੰਨਵਾਦ ਕਰਦਾ ਜੀ ਪੰਜਾਬ ਸਰਕਾਰ ਦਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਜੀ। ਅਤੇ ਸਾਡੇ ਨੌਜਵਾਨ ਭਾਈਚਾਰਾ ਨੂੰ ਮੈਂ ਤਾਂ ਜਿਹੜੇ ਵੀ ਨਸ਼ਾ ਕਰਦੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜੀ, ਤੁਸੀਂ ਵੀ ਆ ਕੇ ਇੱਥੇ ਦਾਖਲ ਹੋ ਅਤੇ ਤੁਸੀਂ ਵੀ ਇਹ ਨਸ਼ੇ ਨੂੰ ਛੱਡੋ ਜੀ।
ਕੀ ਖਾਣ ਨੂੰ ਦਿੰਦੇ ਆ? ਫ੍ਰੀ ਦਿੰਦੇ ਆ ਜਾਂ ਪੈਸੇ ਲੈਂਦੇ? ਕੀ ਕੀ ਖਾਣ ਨੂੰ ਸਵੇਰੇ ਦਿੰਦੇ?
ਨਹੀਂ, ਸਾਰਾ ਕੁਛ ਫਰੀ ਦਿੰਦੇ ਆ ਜੀ। ਸੁਬਾਹ ਜੀ ਡਾਈਟਾਂ ਜੀ, ਕੇਲੇ ਦਿੰਦੇ ਆ ਜੀ, ਚਾਹ ਪਾਣੀ ਵਧੀਆ, ਬਦਾਮ ਡਰਾਈ ਫਰੂਟ ਦਿੰਦੇ ਆ ਜੀ। ਦੁਪਹਿਰੇ ਰੋਟੀ ਦਿੰਦੇ ਆ ਜੀ ਅਤੇ ਸ਼ਾਮ ਨੂੰ ਵੀ ਰੋਟੀ, ਸੁਬਾਹ ਦੇ ਪਰੌਂਠੇ ਦਹੀਂ ਨਾਲ ਸਾਰਾ ਕੁਝ ਜੀ। ਰਾਤ ਨੂੰ ਜੇ ਕਈ ਵਾਰੀ ਨੀਂਦ ਨਹੀਂ ਆਉਂਦੀ ਤਾਂ ਨੀਂਦ ਦੀ ਲਈ ਵੀ ਦਵਾਈ ਦਿੰਦੇ ਆ ਜੀ। ਸਾਰਾ ਵਧੀਆ ਮਾਹੌਲ ਹੈ ਜੀ।
ਹਰ ਰੋਜ਼ ਕਿੰਨੇ ਦਾ ਨਸ਼ਾ ਕਰਦਾ ਸੀ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ, ਪਰਿਵਾਰ ਕੀ ਕੰਮ ਕਰਦਾ?
ਪਰਿਵਾਰ ਮੈਂ ਵੈ ਮੇਰੇ ਡੈਡੀ ਦਾ ਤਾਂ ਕੰਮ ਹੀ ਵੈਲਡਿੰਗ ਦਾ ਹੀ ਹੈ ਜੀ ਅਤੇ ਮੈਂ ਡੇਲੀ ਹਜ਼ਾਰ ਦੋ ਹਜ਼ਾਰ ਦਾ ਕਰ ਦਿੰਦਾ ਨਸ਼ਾ ਚਿੱਟਾ ਲਾ ਜਾਂਦਾ ਸੀ ਅਤੇ ਥੋੜ੍ਹਾ ਜ਼ਿਆਦਾ ਵਿਗੜ ਗਿਆ ਜੀ ਅਤੇ ਇਸ ਲਈ ਮੈਂ ਜੀ ਇੱਧਰ ਦਾਖਲ ਹੋ ਗਿਆ ਜੀ ਆ ਕੇ।
ਅੱਜ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜਦੋਂ ਤੁਹਾਨੂੰ ਲੱਗਦਾ ਸਰੀਰ ਟੁੱਟਦਾ ਜਾਂ ਕਿਸੇ ਤਰ੍ਹਾਂ ਕੋਈ ਕਮੀ ਲੱਗਦੀ ਹੈ ਨਸ਼ੇ?
ਮਸਾਂ ਇੱਕ ਦੋ ਦਿਨ ਤਕਲੀਫ ਆਈ ਜੀ, ਹੁਣ ਤਾਂ ਵਧੀਆ ਆਪਦੇ ਹੁਣ ਮਾਣ ਮਹਿਸੂਸ ਹੋ ਰਿਹਾ ਜੀ। ਇਹ ਗਰੋਹ ਤੋਂ ਵਧੀਆ ਗਰੋਹ ਲਈ ਜਾਂਦਾ ਪਿੱਛੋਂ ਹੀ ਮੈਂ, ਸਰੀਰ ਵਧੀਆ ਮੇਰਾ ਫਰੈਸ਼ ਹੋਈ ਜਾਂਦਾ ਜੀ। ਵਧੀਆ ਖੁਸ਼ੀ ਹੋਈ ਜਾਂਦੀ ਹੈ ਵੀ ਮੈਂ ਨਸ਼ਾ ਛੱਡਤਾ ਜੀ।
ਕੀ ਹੋਰਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਧੀਆ ਦਵਾਈ ਲੈਂਦੇ। ਮੈਂ ਸਾਰੇ ਆਪਦੇ ਨੌਜਵਾਨ ਭਾਈਚਾਰਿਆਂ ਨੂੰ ਇਹੀ ਕਹਿਣਾ ਜੀ, ਤੇ ਜਿਹੜਾ ਵੀ ਬਾਈ ਨਸ਼ਾ ਕਰਦੇ ਆ ਜੀ ਤੇ ਆ ਕੇ ਦਾਖਲ ਹੋ ਜਾਓ ਬਈ, ਕੋਈ ਨਹੀਂ ਕੁਝ ਨਹੀਂ ਪਿਆ ਨਸ਼ੇ 'ਚ, ਘਰ ਦੇ ਵੀ ਬਰਬਾਦੀ ਹੈ ਜੀ। ਤੇ ਆ ਕੇ ਇੱਥੇ ਦਾਖਲ ਹੋ ਜਾਓ, ਵਧੀਆ ਪ੍ਰਬੰਧ ਆ ਪੰਜਾਬ ਸਰਕਾਰ ਵੱਲੋਂ, ਡਾਈਟ ਸਾਰਾ ਕੁਝ ਵਧੀਆ ਇੱਥੇ, ਦਵਾਈ ਪਾਣੀ ਟਾਈਮ 'ਤੇ ਦਿੰਦੇ ਆ, ਨਸ਼ਾ ਛੁਡਾ ਦਿੰਦੇ ਆ ਜੀ ਵਧੀਆ।
ਫ੍ਰੀ ਹੈ ਸਰ? ਕੋਈ ਗਰਮੀ ਗੁਰਮੀ ਨਹੀਂ ਲੱਗਦੀ? ਪਾਣੀ ਪੂਣੀ ਦਾ ਪ੍ਰਬੰਧ?
ਗਰਮੀ ਸਰ ਏ ਸੀ ਲੱਗਿਆ ਜੀ, ਆਰ ਓ ਵਧੀਆ, ਠੰਡੇ ਪਾਣੀ ਵਾਸਤੇ ਜੀ, ਵਧੀਆ ਬੈੱਡ ਬਿਸਤਰਾ ਦਿੰਦੇ ਆ ਜੀ ਪੈਣ ਨੂੰ, ਸਾਰਾ ਕੁਝ ਵਧੀਆ ਇੱਥੇ। ਸਟਾਫ ਦਾ ਵੀ ਸੁਭਾਅ ਬਹੁਤ ਚੰਗਾ ਜੀ, ਵਧੀਆ ਖੇਡਣ ਵਾਸਤੇ ਸਾਨੂੰ ਆਹ ਵੀ ਸ਼ਤਰੰਜ ਹੋ ਗਿਆ, ਕੈਰਮ ਬੋਰਡ ਵਗੈਰਾ ਸਭ ਕੁਝ ਦਿੰਦੇ ਆ ਜੀ, ਖੇਡਣ ਵਾਸਤੇ ਵੀ ਵਧੀਆ ਜੀ।
ਰੋਟੀ ਖਾ ਲਈ ਸੀ?
ਹਾਂਜੀ, ਵਧੀਆ।
ਕੋਈ ਪ੍ਰੋਬਲਮ?
ਨਾ ਨਾ ਬਾਈ, ਵਧੀਆ ਜੀ।
ਠੀਕ ਹੈ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਨਸ਼ੇ ਛੁਡਾਊ ਦਾ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ, ਕੀ ਕੀ ਪ੍ਰਬੰਧ ਹੈ ਤੁਹਾਡਾ?
ਹਾਂ, ਮੇਰਾ ਨਾਮ ਅਮਨਜੀਤ ਕੌਰ ਹੈ, ਮੈਂ ਸਟਾਫ ਨਰਸ ਹਾਂ ਇੱਥੇ ਅਤੇ ਸਰਕਾਰ ਵੱਲੋਂ ਬਹੁਤ ਸੋਹਣੇ ਪ੍ਰਬੰਧ ਹੈ ਇੱਥੇ, ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਓਟ ਕਲੀਨਿਕ ਵੱਲੋਂ ਮੁਫਤ ਇਹਨਾਂ ਨੂੰ ਮਤਲਬ ਇਹਨਾਂ ਦੀ ਰਜਿਸਟ੍ਰੇਸ਼ਨ ਕਰਕੇ ਅਤੇ ਇਹਨਾਂ ਨੂੰ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਬੋਤਲ, ਤਾਕਤ ਦੇ ਟੀਕੇ, ਇਹ ਚੀਜ਼ਾਂ ਇੱਥੇ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਨਾਲ ਹੀ ਇਹਨਾਂ ਨੂੰ ਕਾਊਂਸਲਿੰਗ ਦਾ ਸੈਸ਼ਨ, ਫਿਰ ਇਹਨਾਂ ਨੂੰ ਐਂਟਰਟੇਨਮੈਂਟ ਲਈ ਜਿਹੜੇ ਆ ਉਹ ਵੀ ਅਲੱਗ ਸਟਾਫ ਆਉਂਦਾ ਹੈ ਇਹਨਾਂ ਲਈ, ਇਹਨਾਂ ਨੂੰ ਪ੍ਰੋਵਾਈਡ ਕਰਾਉਣ ਲਈ। ਜਿਹੜੀ ਗੇਮ ਇਹਨਾਂ ਨੂੰ ਪਸੰਦ ਹੈ ਉਹ ਇਹਨਾਂ ਨੂੰ ਦਿੱਤੀ ਜਾਂਦੀ ਹੈ। ਖਾਣਾ ਮੁਫਤ ਦਿੱਤਾ ਜਾਂਦਾ ਅਤੇ ਮੁਫਤ ਦਵਾਈਆਂ, ਔਰ ਹਰ ਟਾਈਮ ਸਟਾਫ ਚੌਵੀ ਘੰਟੇ ਇਹਨਾਂ ਦੇ ਸਿਰ 'ਤੇ ਰਹਿੰਦਾ।
ਮੈਮ, ਕੀ ਕੀ ਖਾਣ ਪੀਣ ਨੂੰ ਦਿੱਤਾ ਜਾਂਦਾ ਡਾਈਟ ਦੇ ਵਿੱਚ? ਮੁਫਤ ਮੁਫਤ ਦਿੱਤਾ ਜਾਂਦਾ ਜਾਂ ਕਿਸ ਤਰ੍ਹਾਂ?
ਡਾਈਟ ਇਹਨਾਂ ਦੀ ਬਹੁਤ ਅੱਛੀ ਹੈ। ਸੁਬਾਹ ਇਹਨਾਂ ਨੂੰ ਚਾਹ ਦੇ ਨਾਲ ਬਦਾਮ ਦਿੱਤੇ ਜਾਂਦੇ ਆ, ਫਿਰ ਫਰੂਟ ਦਿੱਤੇ ਜਾਂਦੇ ਆ, ਉਹਦੇ 'ਚ ਕੇਲੇ ਜਾਂ ਸੇਬ ਦੋ ਜੋ ਵੀ ਹੈ ਉਹ ਦਿੱਤਾ ਜਾਂਦਾ। ਫਿਰ ਬ੍ਰੇਕਫਾਸਟ ਹੈ, ਪਰੌਂਠਿਆਂ ਦੇ ਨਾਲ ਦਹੀਂ ਖਾਣ ਦੇ, ਦੁਪਹਿਰ ਦਾ ਖਾਣਾ ਸਬਜ਼ੀ ਰੋਟੀ, ਰਾਤ ਦਾ ਖਾਣਾ ਚਾਹ, ਇਹ ਸਾਰਾ ਕੁਛ ਮੁਫਤ ਦਿੱਤਾ ਜਾਂਦਾ, ਕੈਂਟੀਨ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ, ਸਰਕਾਰ ਇਹਨਾਂ ਦੀ ਫੰਡਿੰਗ ਕਰਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਜਦੋਂ ਨੌਜਵਾਨ ਨਸ਼ਾ ਕਰਦਾ ਉਹਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ, ਜਦੋਂ ਨਸ਼ਾ ਛੱਡਦਾ ਉਦੋਂ ਕਿਸ ਤਰ੍ਹਾਂ ਮਹਿਸੂਸ
ਇਹ ਬਹੁਤ ਹੀ ਵਧੀਆ ਇੱਕ ਆਪਣੇ ਆਪ 'ਚ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਇਸ ਮੁਹਿੰਮ ਦਾ ਹਿੱਸਾ ਕਿ ਇਹਨਾਂ ਨੂੰ ਨਸ਼ਾ ਛੁਡਾ ਰਹੇ ਹਾਂ। ਜਦੋਂ ਕੋਈ ਨੌਜਵਾਨ ਇੱਥੋਂ ਨਸ਼ਾ ਛੱਡ ਕੇ ਜਾਂਦਾ ਹੈ ਤਾਂ ਬਹੁਤ ਮਾਣ ਮਹਿਸੂਸ ਔਰ ਬਹੁਤ ਹੀ ਚੰਗਾ ਮਹਿਸੂਸ ਹੁੰਦਾ ਹੈ ਕਿ ਕਿਸੇ ਦੀ ਜ਼ਿੰਦਗੀ ਸੁਧਰ ਰਹੀ ਹੈ, ਉਹਦਾ ਇੱਕ ਅਸੀਂ ਹਿੱਸਾ ਬਣੇ ਹਾਂ।
ਹੁੰਦਾ? ਕਦੇ ਕਦੇ ਤੁਸੀਂ ਵੀ ਇਹਨਾਂ ਤੋਂ ਤੰਗ ਆ ਜਾਂਦੇ ਹੋ ਜਾਂ ਕਿਸੇ ਦਾ ਗੁੱਸਾ ਆਉਂਦਾ ਇਹਨਾਂ ਤੋਂ?
ਦੇਖੋ ਜੀ, ਗੁੱਸਾ ਵੀ ਆਉਂਦਾ ਹੈ ਜਦੋਂ ਕੁਛ ਕਰਦੇ ਆ, ਆਉਂਦਾ ਹੈ, ਪਰ ਆਪਣੇ ਜਿਹੜੇ ਸਿਕਿਉਰਿਟੀ ਗਾਰਡਸ ਸਰਕਾਰ ਵੱਲੋਂ ਇੱਥੇ ਰੱਖੇ ਗਏ ਆ, ਉਹ ਹਰ ਚੀਜ਼ ਨੂੰ ਸੰਭਾਲਦੇ ਆ। ਪਰ ਅਸੀਂ ਜੇ ਗੁੱਸਾ ਕਰਨ ਲੱਗ ਜਾਂਗੇ ਤੇ ਫਿਰ ਇਹ ਸਾਡੀ ਜੋਬ ਦਾ ਹਿੱਸਾ ਨਹੀਂ ਹੈ ਅਤੇ ਇਹ ਲੋਕ ਕਿਵੇਂ ਨਸ਼ਾ ਛੱਡ ਸਕਣਗੇ।
ਕੀ ਸੁਨੇਹਾ ਦੇਣਾ ਚਾਹੋਗੇ ਜਦੋਂ ਮਾਪੇ ਸੋਚਦੇ ਆ ਕਿ ਸਰਕਾਰ ਸਰਕਾਰੀ ਹਸਪਤਾਲ ਤੋਂ ਵਧੀਆ ਫੈਸਿਲਿਟੀ ਨਹੀਂ ਹੁੰਦੀ, ਪ੍ਰਾਈਵੇਟ 'ਚ ਜ਼ਿਆਦਾ ਵਧੀਆ ਹੁੰਦੀ ਹੈ?
ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਨਸ਼ਿਆਂ 'ਤੇ ਇੰਨਾ ਖਰਚਾ ਕਰਕੇ ਦੇਖਿਆ, ਹੁਣ ਇੱਕ ਫ੍ਰੀ ਤੋਂ ਇਹਨਾਂ ਦਾ ਇਲਾਜ ਕਰਵਾਓ, ਇੱਥੇ ਭਰਤੀ ਕਰਾਓ, ਇਹਨਾਂ ਨੂੰ ਨਸ਼ਾ ਛਡਾਓ, ਇਹਨਾਂ ਦਾ ਸਾਥ ਦਿਓ ਅਤੇ ਸਾਨੂੰ ਮੌਕਾ ਦਿਓ ਇਹਨਾਂ ਨੂੰ ਸੁਧਾਰਨ ਦਾ।
ਧੰਨਵਾਦ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇੱਥੇ ਗਾ- ਕੀ ਕਰਦੇ ਹੋ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਅਸੀਂ ਆਰਮੀ 'ਚੋਂ ਰਿਟਾਇਰ ਹੋ ਕੇ ਇੱਥੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਹਾਂ ਜੀ, ਡੀ ਐਡਿਕਸ਼ਨ ਸੈਂਟਰ ਦੇ ਵਿੱਚ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਡਿਊਟੀ ਹੈ ਜਿਹੜੇ ਜਿਸ ਤਰ੍ਹਾਂ ਨੌਜਵਾਨਾਂ ਨਸ਼ੇ ਛੁਡਾ ਰਹੇ ਹੋ, ਬਾਹਰ ਖੜੇ ਹੋ?
ਸਾਡੀ ਜ਼ਿੰਮੇਵਾਰੀ ਇਹ ਹੈ ਜੀ, ਜੋ ਇੱਥੇ ਨਸ਼ਾ ਛਡਾਉਣ ਵਾਸਤੇ ਮਰੀਜ਼ ਦਾਖਲ ਹੁੰਦੇ ਨੇ, ਇਹਨਾਂ ਨੂੰ ਜਦੋਂ ਕੋਈ ਮਿਲਣ ਆਉਂਦਾ, ਅਸੀਂ ਉਹਨਾਂ ਦਾ ਚੈੱਕਅਪ ਕਰਦੇ ਹਾਂ, ਤਲਾਸ਼ੀ ਲੈਂਦੇ ਹਾਂ ਵੀ ਕੋਈ ਇਹਨਾਂ ਨੂੰ ਵੀ ਦੁਬਾਰਾ ਕੋਈ ਆਣ ਕੇ ਇਹਨਾਂ ਨੂੰ ਨਸ਼ੀਲੀ ਚੀਜ਼ ਪਦਾਰਥ ਵਗੈਰਾ ਨਾ ਦੇ ਕੇ ਜਾਵੇ। ਉਹਨਾਂ ਨੂੰ ਚੈੱਕ ਕਰਦੇ ਹਾਂ। ਬਾਕੀ ਜੋ ਬੰਦੇ ਇੱਥੋਂ ਬਾਹਰ ਜਾਂਦੇ ਆ, ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ। ਜੇ ਜਾਣਾ ਵੀ ਆ ਤੇ ਉਹਨਾਂ ਨੂੰ ਪੁੱਛੀਦਾ ਵੀ ਕਿੱਥੇ ਜਾਣਾ ਹੈ, ਕੰਟੀਨ 'ਤੇ ਜਾ ਰਹੇ ਹੋ, ਜਾਂ ਅਸੀਂ ਨਾਲ ਇਹਨਾਂ ਦੇ ਕਈ ਵਾਰੀ ਜਾਈਦਾ ਅਤੇ ਬਾਕੀ ਇਹਨਾਂ ਦੀ ਦੇਖ ਰੇਖ ਕਰਦੇ ਹਾਂ ਵੀ ਵੀ ਇੱਥੇ ਬਹਿ ਕੇ ਇਹਨਾਂ ਨੂੰ ਕੋਈ ਤਕਲੀਫ ਆਉਂਦੀ ਆ ਤਾਂ ਆਪਣੀ ਇਨਫੋਰਮੇਸ਼ਨ ਅਸੀਂ ਸਟਾਫ ਨੂੰ ਦੱਸਦੇ ਹਾਂ ਵੀ ਫਲਾਣੇ ਬੰਦੇ ਨੂੰ ਆਹ ਤਕਲੀਫ ਆ ਰਹੀ ਆ। ਜਿਵੇਂ ਕਿ ਬੋਤਲ ਲੱਗਣ ਨਾਲ ਕਈ ਬੰਦਿਆਂ ਨੂੰ ਬੁਖਾਰ ਹੋ ਜਾਂਦਾ, ਤਾਂ ਫਿਰ ਉਹ ਇੱਥੇ ਆਣ ਕੇ ਸਾਰੇ ਇਹਨਾਂ ਨੂੰ ਦੇਖਦੇ ਆ ਜੀ ਇਹਨਾਂ ਨੂੰ।
ਕਦੇ ਕੋਈ ਇਹ ਰੌਲਾ ਗੁੱਸਾ ਗੁੱਸਾ ਵੀ ਕਰਦੇ ਤੁਹਾਡੇ ਤੇ ਜਾਂ?
ਨਹੀਂ, ਵਿੱਚੋਂ ਕਈ ਬੰਦੇ ਆਉਂਦੇ ਨੇ ਜਿਹੜੇ ਮਤਲਬ ਥੋੜ੍ਹਾ ਜਿਹਾ ਕਰਦੇ ਨੇ ਵੀ ਸਾਨੂੰ ਤੋਟ ਜ਼ਿਆਦਾ ਲੱਗ ਰਹੀ ਆ, ਸਾਨੂੰ ਜਲਦੀ ਤੋਂ ਜਲਦੀ ਕੋਈ ਮਤਲਬ ਰਾਹਤ ਮਿਲੇ। ਪਰ ਨਹੀਂ, ਫਿਰ ਉਹਨਾਂ ਨੂੰ ਅਸੀਂ ਇਹ ਚੀਜ਼ ਸਮਝਾਉਂਦੇ ਆ ਵੀ ਜਦੋਂ ਤੁਸੀਂ ਨਸ਼ਾ ਛੱਡੋਗੇ, ਇੱਕ ਵਾਰ ਤਾਂ ਤਕਲੀਫ ਜ਼ਰੂਰ ਆਊਗੀ ਤੁਹਾਨੂੰ। ਇਹ ਮਤਲਬ ਕੋਈ ਵੀ ਚੀਜ਼ ਆ, ਉਹਨੂੰ ਟਾਈਮ ਜ਼ਰੂਰ ਲੱਗਦਾ। ਤਾਂ
ਨੌਜਵਾਨਾਂ ਨੂੰ ਕੀ ਸੰਦੇਸ਼ ਦਿੰਦੇ?
ਅਸੀਂ ਤਾਂ ਨੌਜਵਾਨਾਂ ਨੂੰ ਇਹ ਸੰਦੇਸ਼ ਚਾਹੁੰਨਾ ਚਾਹੁੰਦੇ ਹਾਂ ਵੀ ਇਹ ਨਸ਼ਾ ਇੱਕ ਆਦਤ ਬਣ ਚੁੱਕਾ ਹੈ, ਮਾੜੀ ਚੀਜ਼ ਆ। ਅਸੀਂ ਆਪਾਂ ਇਹਨੂੰ ਰਲ ਮਿਲ ਕੇ, ਜਿਵੇਂ ਸਰਕਾਰ ਉਪਰਾਲਾ ਕਰ ਰਹੀ ਹੈ ਵੀ ਪੰਜਾਬ ਤੋਂ ਖਤਮ ਕਰੀਏ, ਜੋ ਵੀ ਆਪਣੇ ਪੰਜਾਬ ਦੇ ਮੁੱਖ ਮੰਤਰੀ ਇਹ ਕਹਿੰਦੇ ਆ ਵੀ ਆਪਾਂ ਪੁਰਾਣਾ ਪੰਜਾਬ ਬਣਾਉਣਾ ਹੈ, ਇੱਕ ਸੋਨੇ ਦੀ ਚਿੜੀਆ ਵਰਗਾ, ਤਾਂ ਇੱਥੇ ਮਤਲਬ ਕਿ ਚਲੋ ਵੀ ਇੱਕ ਇਕੱਲੇ ਬੰਦੇ ਦਾ ਕੰਮ ਨਹੀਂ ਹੋ ਸਕਦਾ, ਇਹ ਆਪਾਂ ਨੂੰ ਸਾਰਿਆਂ ਨੂੰ ਇਸ ਮੁਹਿੰਮ ਨੂੰ ਰਲ ਮਿਲ ਕੇ ਚਲਾਉਣਾ ਚਾਹੀਦਾ।